ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਚ ਤੋਂ ਆਉਂਦੇ ਟਾਈਮ ਜਿਹੜਾ ਐਕਸੀਡੈਂਟ ਹੋਇਆ, ਬਹੁਤ ਭਿਆਨਕ ਸੀਗਾ, ਤੇ ਤੁਹਾਡੇ ਸਾਰਿਆਂ ਦੇ ਪਿਆਰ ਨਾਲ, ਦੁਆਵਾਂ ਸਦਕਾ ਤੇ ਉਸ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਸਾਰੇ, ਮੈਂ, ਗੁਲਜ਼ਾਰੀ, ਹੈਪੀ ਪੱਧਰੀ, ਅਸੀਂ ਤਿੰਨੇ ਠੀਕ ਹਾਂ ਬਿਲਕੁਲ। ਆਪਣੇ ਛੋਟੇ ਵੀਰ ਗੋਪੀ ਤੇਜਾ ਸਿੰਘ ਵਾਲੇ ਦੇ ਜਿਹੜੀ ਉਹ ਲੱਤ ਟੁੱਟ ਗਈ, ਤਾਂ ਉਹ ਐਡਮਿਟ ਆ ਜਲੰਧਰ ਹਸਪੀਟਲ, ਤੇ ਅਸੀਂ ਸਾਰੇ ਠੀਕ ਠਾਕ ਆ। ਤੇ ਦੁਆਵਾਂ ਕਰਿਓ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹ ਵੀ ਭਰਾ ਜਲਦੀ ਠੀਕ ਹੋਵੇ। ਅਸੀਂ ਸਾਰੇ ਉਹਦੇ ਨਾਲ ਖੜੇ ਆ। ਤੇ ਸਾਰੇ ਵੀਰਾਂ ਦੇ ਬੜੇ ਫੋਨ, ਮੈਸੇਜ, ਸੋਸ਼ਲ ਮੀਡੀਆ ਤੇ ਡਾਇਰੈਕਟ ਕਾਲਾਂ ਤੇ ਸਾਰਿਆਂ ਭਰਾਵਾਂ ਦੇ ਬੜੇ ਸੁਨਾਏ ਮਿਲ ਰਿਹਾ ਵੀ ਦੱਸੋ ਕਿੱਦਾਂ ਆ ਸਾਰੇ। ਤੇ ਅਸੀਂ ਸਾਰੇ ਤੰਦਰੁਸਤ ਆ ਤੇ ਕੋਈ ਨਹੀਂ, ਡਾਕਟਰ ਨੇ ਟਾਈਮ ਦਿੱਤਾ, ਸ਼ਾਇਦ ਕੱਲ੍ਹ ਨੂੰ ਗੋਪੀ ਦਾ ਆਪਰੇਟ ਹੋਵੇ। ਉਹ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸ ਦਿਆਂਗੇ ਵੀ ਕਿੱਦਾਂ ਭਰਾ ਦੀ ਹਾਲਤ ਆ। ਤੇ ਗੁਰੂ ਮਹਾਰਾਜ ਕਿਰਪਾ ਕਰੇ ਤੇ ਬਹੁਤ ਬਹੁਤ ਸ਼ੁਕਰਾਨਾ ਸਤਿਗੁਰ ਦਾ, ਜਿਨ੍ਹਾਂ ਨੇ ਇੰਨਾ ਹੱਥ ਦੇ ਕੇ ਬੱਚਿਆਂ ਨੂੰ ਰੱਖਿਆ, ਤੇ ਤੁਹਾਡੇ ਪਿਆਰ ਤੇ ਦੁਆਵਾਂ ਨਾਲ ਅੱਗੇ ਵਧਦੇ ਜਾਵਾਂਗੇ। ਧੰਨਵਾਦ ਜੀ।